ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਤੁਹਾਨੂੰ ਰਾਤ ਦੀ ਨਵੀਂ ਘਟਨਾ ਦੱਸਦੇ ਆ ਕਿ ਕਿਵੇਂ ਸਾਡੇ ਕਿਸਾਨ ਭਰਾਵਾਂ ਨਾਲ ਲੁੱਟ ਹੁੰਦੀ ਆ। ਸਾਡੇ ਕਿਸਾਨ ਭਰਾਵਾਂ ਨੂੰ ਜਾਗਣਾ ਪੈਣਾ। ਰਾਤ ਸਾਡਾ ਬੈਂਸਾ ਤੋਂ ਪ੍ਰਧਾਨ ਸਾਹਿਬ ਨੇ, ਉਹ ਆਪਣੇ ਲੋਧੀ ਕਲੱਬ ਲੁਧਿਆਣੇ ਦੇ ਕੋਲ, ਉਹ ਮੰਡੀ ਦੇ ਵਿੱਚ ਆਪਦੀ ਸਬਜ਼ੀ ਲੈ ਕੇ ਜਾਂਦੇ ਆ, ਗੋਭੀ ਲਾਉਂਦੇ ਆ ਜਾਂ ਕੁਝ ਵੀ ਲਾਉਂਦੇ ਆ, ਉੱਥੇ 1000 ਰੁਪਇਆ ਟਰਾਲੀ ਦਾ ਲਿਆ ਜਾਂਦਾ। 1000 ਰੁਪਇਆ ਟਰਾਲੀ ਦਾ ਲਿਆ ਜਾਂਦਾ ਇੱਕ ਸਾਡੇ ਜ਼ਿਮੀਂਦਾਰ ਭਰਾ ਤੋਂ। ਮੈਂ ਪੁੱਛਣਾ ਚਾਹੁੰਦਾ ਕਿ ਸਾਰਾ ਦਿਨ ਮਿਹਨਤ ਕਰਕੇ, ਇੰਨੇ ਦਿਨ ਖੇਤ ਦੇ ਵਿੱਚ ਕੰਮ ਕਰਕੇ 1000 ਰੁਪਇਆ ਸਾਡੇ ਕਿਸਾਨ ਭਰਾਵਾਂ ਨੂੰ ਹੀ ਬਚਦਾ। ਯਾਰ, ਤੁਸੀਂ ਪਰਚੀ ਲਾਈ ਆ, ਪਹਿਲੀ ਗੱਲ ਸਾਡਾ ਕੋਈ ਵੀ ਕਿਸਾਨ ਆ ਜਿਹੜਾ ਫਸਲ ਪੈਦਾ ਕਰਦਾ ਆਪਦੇ ਖੇਤ ਦੇ ਵਿੱਚੋਂ ਪੈਦਾ ਕਰਕੇ, ਉਹ ਜਿੱਥੇ ਮਰਜ਼ੀ ਭਾਰਤ ਦੇ ਵਿੱਚ ਵੇਚ ਸਕਦਾ, ਉਹਨੂੰ ਵੇਚਣ ਦੇ ਉੱਤੇ ਕੋਈ ਪਾਬੰਦੀ ਨਹੀਂ, ਕੋਈ ਪਰਚੀ ਨਹੀਂ ਹੈ। ਪਰ ਇੱਥੇ ਲੋਧੀ ਕਲੱਬ ਦੇ ਕੋਲ ਮੰਡੀ ਲੱਗਦੀ ਹੈ ਲੁਧਿਆਣੇ, ਉੱਥੇ 1000 ਰੁਪਇਆ ਕਾਰਪੋਰੇਸ਼ਨ ਦੇ ਨਾਂ ਤੇ ਲਿਆ ਜਾਂਦਾ। ਕਹਿੰਦੇ ਕਾਰਪੋਰੇਸ਼ਨ ਦਾ ਅਧਿਕਾਰੀਆਂ ਦਾ ਕਿਹਾ ਵੀ 1000 ਰੁਪਏ ਦੀ ਪਰਚੀ ਕੱਟੋ। ਰਾਤ ਦੀ ਗੱਲ ਆ, ਰਾਤ ਉਹਦਾ ਕੰਡਾ ਵੀ ਚੱਕ ਕੇ ਲੈ ਗਏ ਆ ਤੇ 1000 ਰੁਪਏ ਦੀ ਪਰਚੀ ਦੇ ਮਗਰ ਨਾਲ ਉਹਦੇ ਪੈਸੇ ਵੀ ਸੀਗੇ। ਰਾਤ ਮੇਰੇ ਨਾਲ ਫੋਨ ਤੇ ਗੱਲ ਹੋਈ, ਉਸ ਬੰਦੇ ਦੀ ਵੀਡੀਓ ਬਣਾਈ ਗਈ। ਅੱਜ ਅਸੀਂ ਸਰਾਭਾ ਨਗਰ ਥਾਣੇ ਜਾਵਾਂਗੇ, ਸਰਾਭਾ ਨਗਰ ਥਾਣੇ ਜਾ ਕੇ ਉਹ ਵੀਡੀਓ ਦਿਖਾ ਕੇ ਉਹਦੇ ਖਿਲਾਫ ਦਰਖਾਸਤ ਦਿੱਤੀ ਜਾਊਗੀ। ਉਸ ਤੋਂ ਬਾਅਦ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਵਾਂਗੇ, ਐਸਡੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਵਾਂਗੇ, ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਆ ਉਹਨਾਂ ਤੋਂ ਜਵਾਬ ਮੰਗਾਂਗੇ ਕਿ ਤੁਸੀਂ ਸਾਡੇ ਕਿਸਾਨ ਭਰਾ ਜਿਹੜੇ ਖੇਤੀ ਕਰਦੇ ਆ, ਖੇਤ ਦੇ ਵਿੱਚੋਂ ਆਪਣੀ ਸਬਜ਼ੀ ਪੈਦਾ ਕਰਦੇ ਆ, ਉਹਨਾਂ ਕੋਲੋਂ 1000 ਰੁਪਏ ਦੀ ਪਰਚੀ। ਯਾਰ, ਇਹ ਗੁੰਡਾ ਪਰਚੀ ਨਹੀਂ ਹੈ ਤਾਂ ਹੋਰ ਕੀ ਹੈ ਇਹ? ਕਿਹੜਾ ਕਿਹੜਾ ਕਾਨੂੰਨ ਕਹਿੰਦਾ ਵਾ? 1000 ਰੁਪਏ ਤਾਂ ਉਹਨੂੰ ਨਹੀਂ ਬਚਦਾ ਹੋਣਾ ਜਿਹੜਾ ਕਿਸਾਨ ਸਾਡਾ ਪੈਦਾ ਕਰਕੇ ਲੈ ਕੇ 1000 ਰੁਪਏ। ਯਾਰ, ਤੁਸੀਂ ਜੇ ਲਾਉਣਾ ਕੋਈ 5-10 ਰੁਪਏ ਦੀ ਹੁੰਦੀ ਆ ਕੋਈ ਚੀਜ਼, ਚਲੋ ਭਰਾ ਭਰਾ ਤੌਰ ਤੇ ਬੰਦਾ ਕਹਿੰਦਾ ਵੀ ਚਲੋ ਯਾਰ ਦੇਤਾ। ਪਹਿਲੀ ਗੱਲ ਆ ਕਿ ਕੋਈ ਵੀ ਕਿਸਾਨ ਆ ਜਿਹੜਾ ਫਸਲ ਪੈਦਾ ਕਰਦਾ, ਉਹ ਕਿਤੇ ਵੀ ਮੰਡੀ ਦੇ ਵਿੱਚ, ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ ਆਪਦੀ ਫਸਲ ਆ ਜਿਹੜੀ ਵੇਚ ਸਕਦਾ, ਸਬਜ਼ੀ ਵੇਚ ਸਕਦਾ। ਉਹਦੇ ਉੱਤੇ ਕਿਸੇ ਕਿਸਮ ਦੀ ਕੋਈ ਪਰਚੀ ਆ ਉਹਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਠੋਕ ਕੇ ਵਿਰੋਧ ਕਰਾਂਗੇ। ਉਹ ਜਿਹੜੇ ਰਾਤ ਬੰਦਿਆਂ ਨੇ ਕੰਡਾ ਚੱਕਿਆ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਵਾਂਗੇ। ਜੇ ਪ੍ਰਸ਼ਾਸਨ ਨੇ ਇਹਦੇ ਉੱਤੇ ਕੋਈ ਸਖਤ ਕਾਰਵਾਈ ਨਾ ਕੀਤੀ, ਇਹ ਜਿਹੜੀ ਗੁੰਡਾ ਪਰਚੀ ਸਾਡੇ ਕਿਸਾਨ ਭਰਾਵਾਂ ਤੋਂ ਵਸੂਲਿਆ ਜਾਂਦਾ ਉਹ 1000 ਰੁਪਇਆ ਪਰ ਟਰਾਲੀ ਦਾ, ਜੇ ਬੰਦ ਨਾ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਜਲਦੀ ਹੋਈ ਕੋਈ ਅਸੀਂ ਵੱਡੇ ਐਕਸ਼ਨ ਤੇ ਵੱਡੇ ਐਜੀਟੇਸ਼ਨ ਦਾ ਐਲਾਨ ਕਰਾਂਗੇ। ਪਰ ਇਹ ਗੁੰਡਾ ਪਰਚੀ ਆ ਜਿਹੜੀ ਅਸੀਂ ਇਹ ਬੰਦ ਕਰਾ ਕੇ ਹਟਾਂਗੇ। ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਕੱਠੇ ਹੋ ਜਾਓ, ਆਪਦੇ ਹੱਕ ਅਤੇ ਸੱਚ ਦੀ ਆਵਾਜ਼ ਚੱਕਣੀ ਸਿੱਖ ਜਾਓ। ਜਿੰਨਾ ਚਿਰ ਤੁਸੀਂ ਨਹੀਂ ਬੋਲਦੇ, ਇਸੇ ਤਰ੍ਹਾਂ ਤੁਹਾਡੇ ਨਾਲ ਲੁੱਟ ਹੁੰਦੀ ਰਹਿਣੀ ਆ, ਇਸੇ ਤਰ੍ਹਾਂ ਤੁਹਾਨੂੰ ਲੁੱਟਣਗੇ। ਜੇਕਰ ਤੁਹਾਡੇ ਨਾਲ ਕੋਈ ਵੀ ਧੱਕੇਸ਼ਾਹੀ ਹੁੰਦੀ ਆ, ਉਹ ਯਾਰ ਤੁਹਾਨੂੰ ਬੇਨਤੀ ਆ ਕਿ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਪਲੇਟਫਾਰਮ ਤੇ ਆ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਕੇ ਇਸ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਚੱਕਣੀ ਸਿੱਖੋ। ਜੇ ਤੁਸੀਂ ਆਵਾਜ਼ ਨਹੀਂ ਚੱਕੋਗੇ ਤਾਂ ਇਸੇ ਤਰ੍ਹਾਂ ਤੁਹਾਡੀ ਲੁੱਟ ਹੁੰਦੀ ਰਹਿਣੀ ਆ। ਆਹ ਜਿਹੜਾ ਰਾਤ ਬੈਂਸ ਵਾਲੀ ਘਟਨਾ, ਪ੍ਰਧਾਨ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਹੁਣ ਰਾਤ ਦਾ ਸਮਾਂ ਵਾ, ਕੋਈ ਗੱਲ ਨਹੀਂ, ਲੈ ਜਾਣ ਦੇ, ਇਹਦੀ ਵੀਡੀਓ ਬਣਾ ਲਾ। ਵੀਡੀਓ ਬਣਾ ਕੇ ਸਰਾਭਾ ਨਗਰ ਪਹਿਲਾ ਕੰਮ ਕਰ, ਸਰਾਭਾ ਨਗਰ ਥਾਣੇ ਉਸ ਬੰਦੇ ਦੇ ਖਿਲਾਫ ਦਰਖਾਸਤ ਦੇਵਾਂਗੇ ਕਿ ਉਹ ਪੈਸੇ ਨਾਲ ਤੇ ਕੰਡਾ ਕੰਡਾ ਤੇ ਪੈਸੇ ਦੋਨੇ ਲੈ ਗਏ। ਫਿਰ ਮੇਰੇ ਨਾਲ ਗੱਲ ਹੋਈ, ਕਹਿੰਦਾ ਬਾਈ ਜੀ ਇੱਥੇ ਕੰਡਾ ਨਹੀਂ ਦੇਣਾ, ਤੁਸੀਂ ਦਫ਼ਤਰੋਂ ਆ ਕੇ ਲੈ ਲਿਓ ਕੰਡਾ। ਮੈਂ ਕਿਹਾ ਤੁਹਾਡੇ ਕੋਲ ਕੀ ਅਧਿਕਾਰ ਹੈ ਕਿ ਕਿਸਾਨ ਜਿਹੜਾ ਫਸਲ ਪੈਦਾ ਕਰਦਾ ਉਹਦੇ ਤੇ ਤੁਸੀਂ ਪਰਚੀ ਲਾਉਂਦੇ ਹੋ? ਇਸ ਚੀਜ਼ ਦਾ ਸਖਤ ਸਖਤ ਵਿਰੋਧ ਕਰਦੇ ਆ ਤੇ ਇਹਦੇ ਖਿਲਾਫ ਉੱਚ ਅਧਿਕਾਰੀਆਂ ਨੂੰ ਮਿਲ ਕੇ ਉਹਨਾਂ ਕੋਲੋਂ ਜਵਾਬ ਮੰਗਿਆ ਜਾਊਗਾ ਕਿ ਜਿਹੜੀ ਲੋਧੀ ਕਲੱਬ ਦੇ ਕੋਲ ਮੰਡੀ ਲੱਗਦੀ ਆ, 1000 ਰੁਪਇਆ ਵਸੂਲਣਾ ਤੁਹਾਡਾ ਜਾਇਜ਼ ਹੈਗਾ ਇਹ? ਸੋ ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਜਦੋਂ ਵੀ ਤੁਹਾਨੂੰ ਕਾਲ ਲਾਵਾਂਗੇ ਇਸ ਧੱਕੇਸ਼ਾਹੀ ਦੇ ਖਿਲਾਫ ਇਕੱਠੇ ਹੋ ਜਿਓ। ਨਾ ਭਾਰਤੀ ਕਿਸਾਨ ਯੂਨੀਅਨ ਪਹਿਲਾਂ ਕਦੇ ਦਬੀ ਆ ਡਕੌਂਦਾ, ਨਾ ਕਦੇ ਝੁਕੀ ਆ ਤੇ ਨਾ ਕਦੇ ਝੁਕੂਗੀ। ਇਹੋ ਜਿਹੇ ਧੱਕੇਸ਼ਾਹੀ ਦੇ ਖਿਲਾਫ ਆਪਾਂ ਹਮੇਸ਼ਾ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਪੈਣੀ ਆ, ਆਪਣੇ ਕੋਲ ਹੋਰ ਕੋਈ ਹੱਲ ਹੀ ਹੈ ਨਹੀਂਗਾ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।